ਅੱਜ ਜਿਹੜੀ ਅਸੀਂ ਇਹ ਜਿਹੜੀ ਵੀਡੀਓ ਬਾਈਟ ਦੇ ਰਹੇ ਹਾਂ, ਇਹ ਸਾਡੇ ਇੱਕ Social Media ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਅ, ਸ਼ਿਵ ਸੈਨਿਕਾਂ ਦਾ ਜਿਹੜਾ ਹੈਗਾ ਟਕਰਾਓ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਹੋ ਰਿਹਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਨਸੀਡੈਂਟਸ ਜਿਹੜਾ ਹੈਗਾ ਪੁਰਾਣਾ ਹੈਗਾ, ਜਿਹਨੂੰ ਹੁਣ ਤੋੜ ਮਰੋੜ ਕੇ ਜਿਹੜਾ ਹੈਗਾ ਵੀਡੀਓਜ਼ ਨੂੰ ਜਿਹੜਾ ਹੈਗਾ ਵਾ ਕੁਝ Social Media ਤੇ ਚੈਨਲਸ ਤੇ ਚਲਾਇਆ ਜਾ ਰਿਹਾ ਹੈਗਾ। ਇਹ ਆਲਰੇਡੀ ਇਨਸੀਡੈਂਸ ਜਿਹੜਾ ਹੈਗਾ ਛੱਬੀ ਚਾਰ ਚੌਵੀ ਦਾ ਸੀਗਾ, ਮਾਰਨਿੰਗ ਦਾ ਕਚਹਿਰੀ ਦੇ ਵਿੱਚ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਸੜਸਠ ਛੱਬੀ ਤਰੀਕ ਨੂੰ ਅਹ, ਜਿਹੜੀ ਸੀਗੀ ਦਰਜ ਕਰਕੇ ਅ, ਦਰਜ ਕੀਤੀ ਸੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਤੇਰਾਂ, ਇੱਕ ਸੱਠ, ਇੱਕ ਅੱਠ ਅੱਠ, ਇੱਕ ਅੱਠ ਛੇ ਤੇ ਤਿੰਨ ਸੌ ਇਕਤਾਲੀ ਤੇ ਨਾਲ ਇੱਕ ਸੌ ਅਠਤਾਲੀ, ਇੱਕ ਸੌ ਅਠਤਾਲੀ ਤੇ ਇੱਕ ਸੌ ਉਨੰਜਾ ਆਈਪੀਸੀ ਤਹਿਤ ਜਿਹੜੀ ਹੈਗੀ ਆ ਆਲਰੇਡੀ ਜਿਹੜੀ ਇਹ ਐਫ ਆਈ ਆਰ ਜਿਹੜੀ ਹੈਗੀ ਆ ਦੋਵਾਂ ਪਾਰਟੀਆਂ ਦੇ ਖਿਲਾਫ ਜਿਹੜੀ ਆ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਹੈਗੀ ਆ ਔਰ ਜਿਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਵੀ ਵੀਡੀਓ ਤੁਹਾਡੀ Social Media ਤੇ ਚੱਲ ਰਹੀ ਹੈਗੀ ਆ, ਇਹਦੇ ਤੱਥਾਂ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈਗਾ ਔਰ ਇਸ ਦੇ ਆਲਰੇਡੀ ਜਿਹੜੀ ਹੈਗੀ ਆ ਵੀ ਛੱਬੀ ਤਰੀਕ ਦੀ ਘਟਨਾ ਹੈ, ਜਿਸ ਦੇ ਸੰਬੰਧ ਦੇ ਵਿੱਚ ਛੱਬੀ ਤਰੀਕ ਨੂੰ ਹੀ ਜਿਹੜਾ ਹੈਗਾ ਪਰਚਾ ਦਰਜ ਕਰਕੇ ਦੋਵਾਂ ਪਾਰਟੀਆਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। Thank you.